ਦੋਸਤੋ, ਟੌਪ ਫਲੋਰ ਤੇ ਜੇ ਗੱਲ ਕਰੀਏ ਨਾ, ਗਜੀਬੋ ਦਾ ਆਹ ਡਿਜ਼ਾਈਨ ਮੈਨੂੰ ਬਹੁਤ ਪਸੰਦ ਆਇਆ। ਨਾਲੇ ਤਾਂ ਆਪਣੀ ਜਿਹੜੀ ਘਰ ਦੀ ਲੁੱਕ ਆ, ਉਹਦੇ ਵਿੱਚ ਕੰਮ ਆਉਂਦਾ, ਨਾਲੇ ਆਪਣੇ ਬੈਠਣ ਕਰਨ ਲਈ।
ਇਹ ਜੀ ਇਦਾਂ ਜਿੱਦਾਂ ਹੁਣ ਆਪਾਂ ਇਹ ਸਾਡੇ ਐਲੀਵੇਸ਼ਨ ਦਾ ਆਪਾਂ ਜਿਹਨੂੰ ਕਹਿ ਲਈਏ ਇੱਕ ਪਾਰਟ ਬਣਾਇਆ ਸੀ, ਕਿਉਂਕਿ ਜਦੋਂ ਤੁਸੀਂ ਥੱਲੇ ਖੜੇ ਹੋ ਕੇ ਦੇਖੋਗੇ ਤੇ ਤੁਹਾਨੂੰ ਸਾਡੀ ਆ ਜਿਹੜੀ ਜਿਹੜੀ ਛੱਤ ਆ, ਇਹ ਥੱਲੋਂ ਵੀ ਨਜ਼ਰ ਆਉਂਦੀ ਹੈ।
ਬਿਲਕੁਲ। ਜੀ।
ਇਹਦੇ ਵਿੱਚ ਵੀ ਅਸੀਂ ਐਮਐਸ ਤੇ ਨਾਲ ਜਿਹੜਾ ਆ ਵੁੱਡ ਦੇ ਉੱਪਰ can can ਦਾ ਕੰਮ ਕੀਤਾ ਹੋਇਆ।
Can ਦਾ ਕੰਮ ਕੀਤਾ ਹੋਇਆ।
ਹਾਂ, can ਦਾ ਕੰਮ ਕੀਤਾ ਹੋਇਆ ਔਰ ਇਹਦੇ ਉੱਪਰ ਫਿਰ ਇਹ ਸੀਲਡ ਵੀ ਆ, ਤਾਂ ਕਿ ਕੋਈ ਬਰਸਾਤ ਜਿਹੜੀ ਆ ਇਹਨੂੰ ਚੀਜ਼ ਨੂੰ ਖਰਾਬ ਨਾ ਕਰੇ।
ਜੀ ਜੀ ਸਰ।
ਉਹਦੇ ਨਾਲ ਹੀ ਜਦੋਂ ਆਪਾਂ ਸਿਟਿੰਗ ਨੂੰ ਐਨਹਾਂਸ ਕਰਨ ਵਾਸਤੇ ਫਿਰ ਇੱਕ ਅਸੀਂ ਇਹ ਬੋਡੀ ਤਿਆਰ, ਵਾਟਰ ਬੋਡੀ ਤਿਆਰ ਕੀਤੀ ਹੈ। ਇਹਦੇ ਪਿੱਛੇ ਟਾਈਲ ਗ੍ਰਨਾਈਟ ਦਾ ਕੰਮ ਹੋਇਆ ਹੋਇਆ ਆ। ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਬਲੂਨ ਟਾਈਪ ਹੈ, ਜਿਹਨੂੰ ਆਪਾਂ ਬਲੂਨ ਕਹਿੰਦੇ ਆ।
ਠੀਕ ਹੈ ਜੀ।
ਇਹ ਜਿਹੜਾ ਫੁਹਾਰਾ ਆ, ਬਲੂਨ ਬਣਦੇ ਇਹਦਾ।
ਬਿਲਕੁਲ ਜੀ।
ਠੀਕ ਹੈ ਜੀ। ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਵਾਟਰਫਾਲ ਡਿੱਗ ਰਿਹਾ ਆਪਣਾ ਥੱਲੇ। ਠੀਕ ਹੈ ਜੀ। ਇਹਨੂੰ ਵੀ ਅਸੀਂ ਇਸ ਖੂਬਸੂਰਤੀ ਨਾਲ ਤਿਆਰ ਕੀਤਾ ਵੀ ਤਾਂ ਕਿ ਅਗਲਾ ਜੋ ਬੈਠਾ ਆ, ਨਾਲੇ ਤੇ ਆਪਣਾ ਭੈਣ ਭਰਾ ਗੱਪਸ਼ਪ ਮਾਰ ਰਹੇ ਆ, ਨਾਲੇ ਇਸ ਚੀਜ਼ ਦਾ ਆਨੰਦ ਲੈ ਰਹੇ ਆ।
ਜੀ।
ਤੁਸੀਂ ਇੱਥੇ ਫੀਲ ਕਰ ਰਹੇ ਹੋ, ਇਸ ਜਗ੍ਹਾ ਤੇ ਆ ਕੇ ਤੁਹਾਨੂੰ ਹਵਾ ਦਾ ਜਿਹੜਾ ਲੈਵਲ ਆ, ਉਹ ਵੀ ਚੇਂਜ ਹੋ ਜਾਂਦਾ ਆ। ਠੀਕ ਹੈ। ਫਲੋਰਿੰਗ ਦੇ ਉੱਪਰ ਵੀ ਫਿਰ ਅਸੀਂ as per mosaic tile use ਕੀਤੀ ਹੈ।
ਜੀ।
ਠੀਕ ਹੈ।
ਜਿਹੜੀ ਇਹਦੀ ਬਿਊਟੀ ਨੂੰ ਹੋਰ
ਬਿਊਟੀ ਨੂੰ ਹੋਰ ਹੈ, ਇਹਦੇ ਨਾਲ ਇਹਦੇ ਨਾਲ ਜੋ ਹੈ ਆਪਣਾ ਖੂਬਸੂਰਤ ਲੁੱਕ ਨਿਕਲ ਰਹੀ ਹੈ ਇੱਕ।
ਬਿਲਕੁਲ
ਇੱਥੇ ਬੈਠ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਹੁਣ, ਸਾਡੇ ਕੋਲ ਕਈ ਹੈ ਜਿਹੜੇ ਬੰਦੇ ਕਹਿੰਦੇ ਆ ਤਾਂ ਹੁਣ ਆਪਾਂ ਉੱਠਣਾ ਨਹੀਂ ਹੈ।
ਠੀਕ ਹੈ ਜੀ।
ਇੱਥੇ ਬੈਠੇ ਆ ਤੇ ਇੱਕ ਮਨ ਲੱਗ ਰਿਹਾ।
ਜੀ, ਤੇ ਵਾਸ਼ਰੂਮ ਦੀ ਆਪਸ਼ਨ?
ਹਾਂ, ਇਹ ਵਾਸ਼ਰੂਮ ਨਾਲ ਅਸੀਂ ਦੇਤਾ ਵੀ ਜਿਹੜਾ ਬੰਦਾ ਇੱਥੇ ਬੈਠਾ ਆ, ਉਹ ਨਾਲ ਵਾਸ਼ਰੂਮ ਯੂਜ਼ ਕਰੇ।
ਹਾਂ, ਉਹਨੂੰ ਕੋਈ ਸੈਕੰਡ ਫਲੋਰ ਜਾਂ ਗਰਾਊਂਡ ਫਲੋਰ ਤੇ ਨਾ ਜਾਣਾ।
ਹਾਂ, ਨਾ ਜੀ ਨਾ, ਇਹ ਕਿਸੇ ਵੀ ਤੁਸੀਂ ਜਦੋਂ ਵੀ ਦੇਖੋ, ਜੇ ਕਿਸੇ ਕਮਰੇ 'ਚ ਬੈਠਾ ਤਾਂ ਉਹਨੂੰ ਕਮਰੇ ਦੇ ਨਾਲ ਵਾਸ਼ਰੂਮ ਮਿਲ ਰਿਹਾ, ਲੋਬੀ 'ਚ ਬੈਠਾ ਉੱਥੇ ਮਿਲ ਰਿਹਾ, ਸੈਕੰਡ ਫਲੋਰ ਤੇ ਨਾਲ ਉੱਥੇ ਮਿਲ ਰਿਹਾ।
ਜੀ ਸਰ।
ਠੀਕ ਹੈ।